ਗੁਰੂ ਨੂੰ ਪਿਆਰ ਕਰਨ ਵਾਲੇ ਵੀਰੋ, ਭੈਣੋ, ਅੱਜ ਤੁਹਾਡੇ ਨਾਲ ਇੱਕ ਵੱਖਰੀ ਕਿਸਮ ਦਾ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ। ਮੈਨੂੰ ਲੱਗਦਾ ਹੈ ਕਿ ਇਸ ਵਿਸ਼ੇ 'ਤੇ ਬਹੁਤ ਲੋਕਾਂ ਦੇ ਅੰਦਰ ਪੀੜ ਹੋਣੀ ਹੈ, ਦਰਦ ਹੋਣਾ ਉਹਨਾਂ ਨੂੰ ਕਿ ਇਹ ਇੱਕ ਵੱਖਰੀ ਕਿਸਮ ਦੀ ਇੱਦਾਂ ਦੀ ਗੱਲ ਜਿਹੜੀ ਕਿ ਸਮਾਜ ਦੇ ਵਿੱਚ ਪ੍ਰਚਲਿਤ ਹੀ ਨਹੀਂ ਹੈ, ਅਸੀਂ ਤਾਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ, ਇਸ ਭਾਈ ਨੇ, ਇੰਦਰ ਸਿੰਘ ਘੱਗਾ ਨੇ ਇਹ ਕਿਉਂ ਬੋਲਿਆ? ਅਤੇ ਕਈ ਸਾਰੇ ਤਾਂ ਇਹਨਾਂ ਗੱਲਾਂ ਕਰਕੇ ਦੁਸ਼ਮਣੀਆਂ ਵੀ ਪਾਲਦੇ ਨੇ, ਮਰਨ ਮਾਰਨ ਤੱਕ ਵੀ ਉਤਰ ਆਉਂਦੇ ਨੇ। ਪਰ ਆਪਣੇ ਦਿਮਾਗ ਨੂੰ ਜਰਾ ਠਰੰਮੇ ਦੇ ਵਿੱਚ ਲਿਆ ਕੇ ਟਕਾਈ ਦੇ ਨਾਲ ਸਾਰੇ ਪੱਖਾਂ 'ਤੇ ਵਿਚਾਰ ਕਰਿਓ, ਜਿਹੜੇ ਮੈਂ ਤੁਹਾਡੇ ਸਾਹਮਣੇ ਇਹ ਨੁਕਤੇ ਰੱਖ ਰਿਹਾ। ਇਹਦਾ ਮੈਂ ਨਾਮ ਰੱਖਿਆ ਹਾਏ ਭਈਏ ਹਾਏ ਭਈਏ, ਜਾਣੀ ਕਿ ਪੰਜਾਬ ਦੇ ਵਿੱਚ ਭਈਆਂ ਨੇ ਬਹੁਤ ਸਾਡਾ ਨੁਕਸਾਨ ਕਰ ਦਿੱਤਾ ਉਹਨਾਂ ਦੇ ਕਹਿਣ ਦੇ ਮੁਤਾਬਕ। ਖੈਰ, ਕਦੀ ਸੋਚ ਕੇ ਦੇਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਰੇ ਭਾਰਤ ਵਿੱਚ ਪ੍ਰਚਾਰ ਵਾਸਤੇ ਗਏ, ਉਹ ਚੰਗੀ ਮੱਤ ਚੰਗਾ ਗਿਆਨ ਦੇਣ ਵਾਸਤੇ ਗਏ, ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣ ਵਾਸਤੇ ਗਏ, ਉਹਨਾਂ ਨੂੰ ਚੰਗੇ ਰਾਹ ਪਾ ਕੇ ਆਪਣੇ ਹੱਕ ਲੈਣ ਵਾਸਤੇ ਤਿਆਰ ਕਰਨ ਵਾਸਤੇ ਗਏ ਅਤੇ ਉਹਨਾਂ ਨੂੰ ਗੁਲਾਮੀ ਚੋਂ ਆਜ਼ਾਦ ਕਰਾਉਣ ਵਾਸਤੇ ਗਏ। ਨਵੀਂ ਵਿਚਾਰਧਾਰਾ ਉਹਨਾਂ ਦੇ ਅੰਦਰ ਆਵੇ ਅਤੇ ਪੁਰਾਪਨ ਪੁਰਾਤਨ ਪਰੰਪਰਾ ਨੂੰ ਉਹ ਛੱਡ ਕੇ ਚੰਗੇ ਇਨਸਾਨ ਬਣ ਜਾਣ, ਇਹ ਸਾਰਾ ਸਮਝਾਉਣ ਅਤੇ ਸਿਖਾਉਣ ਗਏ। ਪਰ ਕਿਹਨੂੰ ਗਏ ਸਿਖਾਉਣ? ਭਈਏ ਲੋਕਾਂ ਨੂੰ। ਪੰਜਾਬ ਦੇ ਵਿੱਚ ਤਾਂ ਆਪਾਂ ਹੁਣ ਰੌਲਾ ਪਾ ਰਹੇ ਹਾਂ ਕਿ ਭਈਏ ਆ ਗਏ, ਪਰ ਸਾਰੇ ਭਾਰਤ ਦੇ ਵਿੱਚ ਤਾਂ ਭਈਏ ਹੀ ਰਹਿੰਦੇ ਨੇ ਫਿਰ, ਜਿਵੇਂ ਕਿ ਤੁਸੀਂ ਸੋਚ ਰਹੇ ਹੋ। ਗੁਰੂ ਨਾਨਕ ਸਾਹਿਬ ਓਨਾ ਸਮਾਂ ਪੰਜਾਬ 'ਚ ਨਹੀਂ ਰਹੇ ਹੋਣਗੇ, ਪੰਜਾਬ ਵੀ ਅੱਜ ਕੱਲ੍ਹ ਉਹ ਤਾਂ ਪਾਕਿਸਤਾਨ ਦੇ ਵਿੱਚ ਰਹਿ ਗਿਆ, ਅਤੇ ਉਹ ਤਾਂ ਗੁਰੂ ਨਾਨਕ ਸਾਹਿਬ ਤਾਂ ਬੰਗਾਲ, ਢਾਕਾ, ਲੰਕਾ, ਮੱਕਾ, ਮਦੀਨਾ, ਹਿਮਾਲਾ ਪਰਬਤ ਅਤੇ ਸਾਰਾ ਭਾਰਤ ਉਹਦੇ ਵਿੱਚ ਘੁੰਮ ਕੇ ਲੋਕਾਂ ਨੂੰ ਚੰਗੀ ਮੱਤ ਦੇਣ ਵਾਸਤੇ ਗਏ ਨੇ। ਜਿਨ੍ਹਾਂ ਨਾਲ ਉਹ ਵਿਚਾਰ ਚਰਚਾ ਕਰਦੇ ਸੀ ਉਹ ਸਾਰੇ ਭਈਏ ਸੀ। ਕੀ ਉਹ ਸਾਰੇ ਮਾੜੇ ਇਨਸਾਨ ਸੀ? ਫਿਰ ਗੁਰੂ ਨਾਨਕ ਸਾਹਿਬ ਉਹਨਾਂ ਕੋਲੇ ਕਿਉਂ ਗਏ ਸੀ? ਕੀ ਲੋੜ ਪਈ ਸੀ? ਗੁਰੂ ਨਾਨਕ ਸਾਹਿਬ ਨੇ ਜੋਗੀਆਂ ਵਿੱਚ ਪ੍ਰਚਾਰ ਕੀਤਾ, ਉਹਨਾਂ ਨੇ ਬੁਰਾ ਨਹੀਂ ਮਨਾਇਆ। ਮੁਸਲਮਾਨਾਂ ਵਿੱਚ ਵੀ ਪ੍ਰਚਾਰ ਕੀਤਾ, ਮੱਕੇ ਤੱਕ ਗਏ, ਉਹਨਾਂ ਨੇ ਵੀ ਥੋੜ੍ਹਾ ਜਿਹਾ ਵਿਰੋਧ ਕੀਤਾ, ਸਿਰਫ ਇਸ ਗੱਲ ਦਾ ਕਿ ਖੁਦਾ ਕਿੱਧਰਲੇ ਪਾਸੇ ਨਹੀਂ ਹੈ, ਉੱਧਰ ਮੇਰੇ ਪੈਰ ਕਰ ਦਿਓ, ਪਰ ਮਾਰ ਕੁੱਟ ਨਹੀਂ ਕੀਤੀ, ਜਿਵੇਂ ਕਿ ਅੱਜ ਸਾਡੇ ਅਖੌਤੀ ਸਿੱਖ ਭਾਈ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਅਖਵਾਉਂਦੇ ਨੇ ਅਤੇ ਮਾਰਾਂ ਕੁੱਟਾਂ 'ਤੇ ਉਤਰ ਆਉਂਦੇ ਨੇ।
ਤੇ ਗੁਰੂ ਸਾਹਿਬ ਨੇ ਸਦੀਆਂ ਤੋਂ ਚਲੀਆਂ ਆ ਰਹੀਆਂ ਮਨੌਤਾਂ ਨੂੰ ਰੱਦ ਕੀਤਾ ਤੇ ਕੋਈ ਭਈਆਂ ਨੇ ਗੁਰੂ ਨਾਨਕ ਸਾਹਿਬ ਦੇ ਨਾਲ ਲੜਾਈ ਨਹੀਂ ਕੀਤੀ ਕਿ ਅਸੀਂ ਤਾਂ ਸਦੀਆਂ ਤੋਂ ਮੰਨਦੇ ਆ ਰਹੇ ਹਾਂ, ਤੁਸੀਂ ਕੌਣ ਹੁੰਦੇ ਹੋ ਇਹਨਾਂ ਗੱਲਾਂ ਨੂੰ ਰੱਦ ਕਰਨ ਵਾਲੇ, ਤੁਸੀਂ ਤਾਂ ਸਾਡੀ ਸ਼ਰਧਾ ਹੀ ਤੋੜ ਦਿੱਤੀ। ਨਹੀਂ, ਉਹਨਾਂ ਨੇ ਗੱਲਾਂ ਧਿਆਨ ਨਾਲ ਸੁਣੀਆਂ ਸਾਰੀਆਂ, ਭਾਵੇਂ ਮੰਨੀ ਭਾਵੇਂ ਨਾ ਮੰਨੀ, ਪਰ ਧਿਆਨ ਨਾਲ ਸੁਣੀਆਂ। ਹਰਿਦੁਆਰ ਗੁਰੂ ਨਾਨਕ ਸਾਹਿਬ ਨੇ ਪਾਣੀ ਪੱਛਮ ਵੱਲ ਸੁੱਟਣਾ ਸ਼ੁਰੂ ਕਰ ਦਿੱਤਾ, ਉੱਥੇ ਕੋਈ ਮਾਰ ਕਟਾਈ ਨਹੀਂ ਹੋਈ। ਜਗਨਨਾਥਪੁਰੀ ਵਿੱਚ ਆਰਤੀ ਉਤਾਰੀ, ਪਰ ਕਿਹੜੀ ਆਰਤੀ? ਗਗਨ ਮੈਂ ਥਾਲ ਰਵਿਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਜਿਹੜੀ ਪੁਜਾਰੀ ਉੱਥੇ ਆਰਤੀ ਕਰਦੇ ਸੀ, ਗੁਰੂ ਨਾਨਕ ਸਾਹਿਬ ਨੇ ਉਹ ਆਰਤੀ ਨਹੀਂ ਕੀਤੀ, ਸਗੋਂ ਉਹਨਾਂ ਨੂੰ ਸਮਝਾਇਆ ਕਿ ਭਾਈ ਪਰਮਾਤਮਾ ਦੀ ਆਰਤੀ ਤਾਂ ਸਦਾ ਆਪਣੇ ਆਪ ਹੋ ਰਹੀ ਹੈ ਤੇ ਆਹ ਆਕਾਸ਼ ਹੈ ਜਿਹੜਾ ਸਾਰਾ ਉਹਦਾ ਥਾਲ ਹੈ ਤੇ ਥਾਲ ਦੇ ਵਿੱਚ ਮੋਤੀ ਉਹਦੇ ਇਹ ਤਾਰੇ ਨੇ, ਸੂਰਜ ਅਤੇ ਚੰਦ ਉਹਦੇ ਦੀਵੇ ਨੇ, ਤਾਂ ਜਿਹੜੀ ਐਡੀ ਵੱਡੀ ਆਰਤੀ ਆਪਣੇ ਆਪ ਹੋ ਰਹੀ ਹੈ, ਤੁਸੀਂ ਉਦੋਂ ਵਧੀਆ ਆਰਤੀ ਕਿਵੇਂ ਕਰ ਸਕਦੇ ਹੋ? ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਨਾਲ ਕੋਈ ਮਾਰਕਾਟ ਨਹੀਂ ਕੀਤੀ। ਫਿਰ ਭਗਤਾਂ ਬਾਰੇ ਕਬੀਰ ਜੀ ਕਾਂਸ਼ੀ ਦੇ ਰਹਿਣ ਵਾਲੇ ਸੀ ਤੇ ਕਾਂਸ਼ੀ 'ਚ ਤਾਂ ਫਿਰ ਭਾਈ ਭਈਏ ਹੀ ਰਹਿੰਦੇ ਨੇ। ਜੈਦੇਵ ਬੰਗਾਲ ਦੇ ਰਹਿਣ ਵਾਲੇ ਸੀ, ਫਿਰ ਉਹਨੂੰ ਵੀ ਭਈਆ ਆਖੋਗੇ ਤੁਸੀਂ। ਧੰਨਾ ਜੀ ਰਾਜਸਥਾਨ ਦੇ ਰਹਿਣ ਵਾਲੇ ਸਨ, ਫਿਰ ਉਹ ਵੀ ਭਈਆ ਹੋ ਗਿਆ। ਤੇ ਨਾਮਦੇਵ ਜੀ ਮੰਨਿਆ ਜਾਂਦਾ ਹੈ ਕਿ ਮੱਧ ਪ੍ਰਦੇਸ਼ ਦੇ ਸਨ, ਪਰ ਉਹ ਅਖੀਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਘੁਮਾਣ ਪਿੰਡ ਦੇ ਵਿੱਚ ਆ ਕੇ ਉਹਨਾਂ ਨੇ ਆਪਣਾ ਡੇਰਾ ਬਣਾ ਲਿਆ ਸੀ, ਉਹ ਵੀ ਭਈਏ ਮੰਨੇ ਜਾਣਗੇ। ਫਿਰ ਇਸ ਤਰ੍ਹਾਂ ਪੀਪਾ ਜੀ ਰਾਜਸਥਾਨ ਦੇ ਸਨ, ਰਵਿਦਾਸ ਜੀ ਕਾਂਸ਼ੀ ਦੇ ਸਨ, ਰਾਮਾਨੰਦ ਜੀ ਕਾਂਸ਼ੀ ਦੇ ਸਨ ਤੇ ਗਿਆਰਾਂ ਭੱਟ ਵੀ ਪੰਜਾਬ ਤੋਂ ਬਾਹਰ ਦੇ ਸਨ। ਇਹਨਾਂ ਸਤਿਕਾਰਯੋਗ ਹਸਤੀਆਂ ਨੂੰ ਕੀ ਤੁਸੀਂ ਭਈਏ ਆਖ ਕੇ ਅਪਮਾਨਿਤ ਕਰੋਗੇ? ਕਦੀ ਸੋਚ ਤਾਂ ਲਿਆ ਕਰੋ ਕਿ ਕੋਈ ਵੀ ਇਨਸਾਨ, ਗੁਰਬਾਣੀ ਤਾਂ ਕਹਿੰਦੀ ਹੈ, ਬੁਰਾ ਨਹੀਂ ਹੈ, ਉਹਦੇ ਕੰਮ ਉਹਦਾ ਵਿਹਾਰ ਹੈ ਚੰਗਾ ਮਾੜਾ ਹੁੰਦਾ, ਇਨਸਾਨ ਤਾਂ ਸਾਰੇ ਭਾਈ ਬਰਾਬਰ ਹੀ ਹੁੰਦੇ ਨੇ। ਤੇ ਫਿਰ ਪੰਜ ਪਿਆਰੇ ਕਿੱਥੋਂ ਕਿੱਥੋਂ ਦੇ ਸਨ? ਇੱਕ ਭਾਈ ਦਇਆ ਸਿੰਘ, ਇਹ ਪੰਜਾਬ ਤੋਂ ਸੀ ਤੇ ਇਹ ਪੰਜਾਬ ਵੀ ਅੱਜ ਕੱਲ੍ਹ ਪਾਕਿਸਤਾਨ ਚਲਾ ਗਿਆ, ਲਾਹੌਰ ਤੋਂ ਸੀ। ਧਰਮ ਸਿੰਘ ਯੂਪੀ ਦਾ ਸੀ, ਮੇਰਠ ਦੇ ਨੇੜੇ ਇਹਦਾ ਪਿੰਡ ਸੀ। ਤੇ ਭਾਈ ਮੋਹਕਮ ਸਿੰਘ ਇਹ ਦਵਾਰਕਾ ਨਗਰੀ ਦਾ ਸੀ। ਹਿੰਮਤ ਸਿੰਘ ਜਗਨਨਾਥਪੁਰੀ ਤੋਂ ਆਇਆ ਸੀ ਤੇ ਸਾਹਿਬ ਸਿੰਘ ਬਿਦਰ ਕਰਨਾਟਕਾ ਤੋਂ ਆਇਆ ਸੀ। ਜਿਹੜੇ ਪੰਜ ਪਿਆਰੇ ਨੇ, ਫਿਰ ਤਾਂ ਉਹ ਵੀ ਸਾਰੇ ਭਈਏ ਸੀ ਭਾਈ।
ਭਾਈ ਮਤੀ ਦਾਸ ਤੇ ਸਤੀ ਦਾਸ ਇਹ ਬ੍ਰਾਹਮਣ ਕੁਲ ਵਿੱਚੋਂ ਸਨ ਤੇ ਇਹ ਵੀ ਫਿਰ ਭਈਏ ਹੋਣਗੇ, ਪੰਜਾਬ ਤੋਂ ਬਾਹਰ ਦੇ ਸੀ ਨਾ ਇਹ ਵੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਆਪ ਨੂੰ ਆਰਿਆਂ ਨਾਲ ਚਿਰਵਾ ਲਿਆ, ਰੂੰ 'ਚ ਲਪੇਟ ਕੇ ਉਹਨਾਂ ਨੂੰ ਅੱਗ 'ਚ ਸਾੜ ਦਿੱਤਾ ਗਿਆ, ਬੇਅੰਤ ਤਸੀਹੇ ਦਿੱਤੇ ਗਏ, ਪਰ ਇਹਨਾਂ ਭਈਆਂ ਨੇ ਸੀ ਨਹੀਂ ਕੀਤੀ, ਗੁਰੂ ਪਾਤਸ਼ਾਹ ਦੀ ਇੱਜ਼ਤ ਨੂੰ ਵੱਟਾ ਨਹੀਂ ਲੱਗਣ ਦਿੱਤਾ, ਜਾਨਾਂ ਵਾਰ ਦਿੱਤੀਆਂ। ਫਿਰ ਬੰਦਾ ਸਿੰਘ ਬਹਾਦਰ, ਕਦੀ ਸੋਚ ਕੇ ਦੇਖੋ, ਇਹ ਤਾਂ ਬੰਦਾ ਸਿੰਘ ਬਹਾਦਰ ਜੀ ਤਾਂ ਪੰਜਾਬ ਦੇ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਹਜੂਰ ਸਾਹਿਬ ਨਾਂਦੇੜ ਤੋਂ ਤਿਆਰ ਕਰਕੇ, ਜਾਣੀ ਕਿ ਮਹਾਰਾਸ਼ਟਰ ਦੇ ਵਿੱਚੋਂ ਇੱਕ ਭਈਏ ਨੂੰ ਤਿਆਰ ਕਰਕੇ, ਪਰ ਜੇ ਪਿਛੋਕੜ ਲੈ ਲਈਏ ਤਾਂ ਇਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸਨ, ਉੱਧਰ ਵੀ ਫਿਰ ਪੰਜਾਬ ਨਹੀਂ ਸੀ। ਕੀ ਆਖੋਗੇ ਇਹਨਾਂ ਗੱਲਾਂ ਨੂੰ? ਬੰਦਾ ਸਿੰਘ ਬਹਾਦਰ ਵੀ ਤੁਹਾਡੇ ਖਿਆਲ ਦੇ ਮੁਤਾਬਕ ਤਾਂ ਐਡਾ ਬਹਾਦਰ ਯੋਧਾ ਜਿਹਨੇ ਸਿੱਖਾਂ ਦਾ ਸਿਰ ਮਾਣ ਨਾਲ ਉੱਚਾ ਕੀਤਾ, ਤੇ ਉਹ ਵੀ ਭਈਆ ਸੀ, ਕਿਉਂਕਿ ਹਜੂਰ ਸਾਹਿਬ ਤੋਂ ਆਇਆ ਸੀ, ਚਾਹੇ ਉਹ ਜੰਮੂ ਕਸ਼ਮੀਰ ਤੋਂ ਆਇਆ ਸੀ। ਤੇ ਬਹੁਤ ਸਾਰੇ ਭੱਟ ਜਿਹੜੇ ਕਿ ਗੁਰੂ ਸਾਹਿਬ ਦੇ ਸਮੇਂ ਤੇ ਆਪਣੀ ਰਚਨਾ ਕੁਝ ਲਿਖ ਕੇ ਲਿਆਏ, ਕੁਝ ਗੁਰੂ ਸਾਹਿਬ ਦਾ ਜੋ ਉੱਥੋਂ ਦਾ ਵਰਤਾਰਾ ਸੀ ਉਹ ਦੇਖ ਕੇ ਉਹਨਾਂ ਨੇ ਆਪਣੇ ਸਵੱਈਏ ਲਿਖੇ। ਉਹਨਾਂ ਭਈਆਂ ਨੂੰ, ਭੱਟਾਂ ਨੂੰ, ਜਿਹੜੇ ਕਾਂਸ਼ੀ ਤੋਂ ਆਏ, ਹਰਿਦੁਆਰ ਤੋਂ ਆਏ ਜਾਂ ਹੋਰਨਾਂ ਤੀਰਥਾਂ 'ਤੇ ਰਹਿਣ ਵਾਲੇ ਇਹ ਆਏ, ਤੇ ਉਹਨਾਂ ਨੂੰ ਗੁਰੂ ਸਾਹਿਬ ਨੇ ਮਾਣ ਨਾਲ ਆਪਣੇ ਕੋਲੇ ਬਿਠਾਇਆ, ਉਹਨਾਂ ਦੀ ਪਵਿੱਤਰ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਣੀ ਬਾਣੀ ਦੇ ਨਾਲ ਦਰਜ ਕੀਤੀ। ਫਿਰ ਤਾਂ ਉਹ ਗਿਆਰਾਂ ਭੱਟ ਵੀ ਭਈਏ ਹੀ ਸਨ ਭਾਈ। ਤੇ ਫਿਰ ਧਿਆਨ ਦਿਓ, ਗੁਰੂ ਸਾਹਿਬ ਤੇਗ ਬਹਾਦਰ ਜੀ ਬਾਰੇ ਸ਼ਰੇਆਮ ਸਟੇਜਾਂ ਦੇ ਉੱਤੇ ਰੋਜ਼ ਬੋਲਿਆ ਜਾਂਦਾ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ। ਗੁਰੂ ਤੇਗ ਬਹਾਦਰ ਜੀ ਨੇ ਤਿਲਕ ਜੰਜੂ ਦੀ ਰਾਖੀ ਵਾਸਤੇ ਆਪਣੀ ਸ਼ਹੀਦੀ ਦੇ ਦਿੱਤੀ। ਵੀ ਭਾਈ ਜੇ ਭਈਏ ਤਿਲਕ ਜੰਜੂ ਪਾਉਂਦੇ ਨੇ, ਉਹ ਤਾਂ ਭਈਏ ਨੇ। ਗੁਰੂ ਤੇਗ ਬਹਾਦਰ ਸਾਹਿਬ ਨੂੰ ਫਿਰ ਤਿਲਕ ਜੰਜੂ ਦੀ ਰਾਖੀ ਵਾਸਤੇ ਜਾਨ ਦੇਣ ਦੀ ਕੀ ਲੋੜ ਪਈ ਸੀ? ਤੇ ਹੁਣ ਤਾਂ ਬਹੁਤ ਕੁਝ ਕਹਾਣੀਆਂ 'ਚ ਤਬਦੀਲੀ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਪਰ ਸਾਰਾ ਭਾਰਤ ਗੁਰੂ ਸਾਹਿਬ ਦਾ ਆਪਣਾ ਸੀ ਤੇ ਉਹ ਸਾਰੀ ਇਨਸਾਨੀਅਤ ਉਹਨਾਂ ਦੀ ਆਪਣੀ ਸੀ ਤੇ ਕੋਈ ਉਹਨਾਂ ਨੂੰ ਬੇਗਾਨਾ ਨਜ਼ਰ ਨਹੀਂ ਸੀ ਆਉਂਦਾ। ਗੱਲ ਤਾਂ ਵਿਚਾਰਾਂ ਦੀ ਹੈ, ਚੰਗੇ ਦੀ ਅਤੇ ਮਾੜੇ ਦੀ। ਉਹਨਾਂ ਨੇ ਤਾਂ ਸਗੋਂ ਕਿਤੇ ਸੱਜਣ ਠੱਗ, ਕਿਤੇ ਭੂਮੀਆਂ ਚੋਰ ਅਤੇ ਕਿਤੇ ਕੌਡਾ ਰਾਖਸ਼, ਉਹਨਾਂ ਨੂੰ ਵੀ ਸਿੱਧੇ ਰਾਹ ਪਾਉਣ ਵਾਸਤੇ ਆਪਣਾ ਪੂਰਾ ਯਤਨ ਕੀਤਾ ਤਾਂ ਕਿ ਸੁਧਾਰ ਆਵੇ, ਸਾਰੇ ਲੋਕ ਇੱਥੇ ਚੰਗੇ ਇਨਸਾਨ ਬਣ ਕੇ ਰਹਿਣ।
ਫਿਰ ਸਿਗਲੀਗਰ, ਲੁਬਾਣੇ, ਸਿੰਧੀ, ਸਹਿਜਧਾਰੀ, ਇਹ ਵੀ ਸਾਰੇ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਸਿੱਖ ਅਖਵਾਉਂਦੇ ਨੇ ਅਤੇ ਇਹਨਾਂ ਦਾ ਆਪਾਂ ਵੱਖਰਾ ਵਿਸ਼ਾ ਲੈ ਕੇ ਅਲੱਗ ਤੁਹਾਡੇ ਸਾਹਮਣੇ ਇੱਕ ਆਡੀਓ ਜਾਂ ਵੀਡੀਓ ਤੁਹਾਡੇ ਸਾਹਮਣੇ ਮੈਂ ਰੱਖਾਂਗਾ ਕਿ ਇਹਨਾਂ ਦੀ ਅਸੀਂ ਸੰਭਾਲ ਨਹੀਂ ਕਰ ਸਕੇ। ਇਹ ਕਰੋੜਾਂ ਦੀ ਗਿਣਤੀ 'ਚ ਭਾਰਤ ਦੇ ਵੱਖੋ ਵੱਖਰੇ ਇਲਾਕਿਆਂ 'ਚ ਅੱਜ ਵੀ ਗੁਰੂ ਨਾਨਕ ਨੂੰ ਪਿਆਰ ਕਰਨ ਵਾਲੇ ਸਹਿਜਧਾਰੀ ਸਿੱਖ ਵੱਸਦੇ ਨੇ। ਪੰਜਾਬ ਦੇ ਇੱਕ ਪਿੰਡ ਦਾ ਸਰਪੰਚ ਭਈਆ ਬਣ ਗਿਆ ਸੀ। ਉਹਦਾ ਇੰਨਾ ਖੱਪ ਪਾਇਆ ਆਪਣੇ ਪੰਜਾਬ ਦੇ ਲੋਕਾਂ ਨੇ ਕਿ ਹੁਣ ਤਾਂ ਪੰਜਾਬ ਦਾ ਬੇੜਾ ਗਰਕ ਹੋ ਗਿਆ, ਭਈਏ ਇੱਥੇ ਸਰਪੰਚ ਬਣਨ ਲੱਗ ਪਏ। ਉਹ ਭਲਿਓ ਮਾਣਸੋ, ਕਦੀ ਸੋਚ ਕੇ ਵੇਖੋ, ਇਹਦਾ ਮਤਲਬ ਹੈ ਪਿੰਡ ਦੇ ਲੋਕਾਂ ਨੇ ਚੋਣ ਕੀਤੀ ਹੈ, ਵੋਟਾਂ ਪਾਈਆਂ ਨੇ। ਤੁਹਾਡੇ ਨਾਲੋਂ ਉਹ ਨੇਕ ਇਨਸਾਨ ਸੀ ਜਿਹੜਾ ਪਿੰਡ ਦੇ ਲੋਕਾਂ ਨੂੰ ਚੰਗਾ ਲੱਗਿਆ। ਭਈਆ ਕਹਿ ਕੇ ਨਫ਼ਰਤ ਤੁਸੀਂ ਜਿੰਨੀ ਮਰਜ਼ੀ ਕਰੀ ਜਾਓ, ਉਹਨੂੰ ਬਹੁ ਗਿਣਤੀ ਵੋਟਾਂ ਪਈਆਂ ਨੇ, ਉਹਦੇ ਗੁਣਾਂ ਕਰਕੇ ਪਈਆਂ ਨੇ, ਉਹਦੀ ਫਰਾਖ ਦਿਲੀ ਕਰਕੇ ਪਈਆਂ ਨੇ, ਮਨੁੱਖਤਾ ਦਾ ਪਿਆਰ ਕਰਕੇ ਪਈਆਂ ਨੇ, ਉਹਨੇ ਪਿੰਡ ਦੇ ਲੋਕਾਂ ਦਾ ਕੋਈ ਪਹਿਲਾਂ ਭਲਾ ਕੀਤਾ ਤਾਂ ਪਈਆਂ ਨੇ। ਅਤੇ ਤੁਹਾਨੂੰ ਵੋਟਾਂ ਕਿਉਂ ਨਹੀਂ ਪੈ ਗਈਆਂ ਬਈ? ਉਹਨੂੰ ਭਈਏ ਨੂੰ ਲੋਕਾਂ ਨੇ ਕਿਉਂ ਪਸੰਦ ਕਰ ਲਿਆ? ਇਹਦਾ ਮਤਲਬ ਉਹ ਤੁਹਾਡੇ ਨਾਲੋਂ ਜ਼ਿਆਦਾ ਗੁਣਵਾਨ ਬਣ ਗਿਆ। ਖੈਰ, ਇੱਥੇ ਚੰਡੀਗੜ੍ਹ ਮੋਹਾਲੀ ਦੇ ਨੇੜੇ ਇੱਕ ਪਿੰਡ ਦੇ ਵਿੱਚ ਕੁਝ ਘਟਨਾਵਾਂ ਇੱਕ ਦੋ ਵਾਪਰ ਗਈਆਂ। ਪਿੰਡ ਦੀ ਪੰਚਾਇਤ ਨੇ ਇਕੱਠਿਆਂ ਹੋ ਕੇ ਉੱਥੋਂ ਭਈਆਂ ਨੂੰ ਨਿਕਲ ਜਾਣ ਦਾ ਹੁਕਮ ਦੇ ਦਿੱਤਾ ਕਿ ਕੋਈ ਭਈਆ ਸਾਡੇ ਪਿੰਡ ਦੇ ਵਿੱਚ ਨਹੀਂ ਰਹੇਗਾ। ਅਤੇ ਕਿੱਡਾ ਉਹ ਜਿਹੜਾ ਮੂਰਖਤਾ ਭਰਿਆ ਹੁਕਮ ਸੀ, ਪਰ ਉਹ ਤਾਂ ਕਿਸੇ ਵਕੀਲ ਨੇ, ਸਮਾਜ ਸੇਵੀ ਸੰਸਥਾ ਨੇ ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ। ਸਤਿਕਾਰਯੋਗ ਅਦਾਲਤ ਨੇ ਉਹਨਾਂ ਪਿੰਡ ਵਾਸੀਆਂ ਨੂੰ ਚੇਤਾਵਨੀ ਦਿੱਤੀ ਕਿ ਆਪਣਾ ਜਿਹੜਾ ਇਹੋ ਜਿਹਾ ਦਿੱਤਾ ਹੁਕਮ ਹੈ, ਇਹਨੂੰ ਤੁਸੀਂ ਗਲਤੀ ਮੰਨੋ, ਵਾਪਸ ਲੈ ਲਓ, ਨਹੀਂ ਤਾਂ ਤੁਹਾਡੇ 'ਤੇ ਮੁਕੱਦਮਾ ਬਣੂਗਾ। ਤੁਸੀਂ ਕਿਸੇ ਬੰਦੇ ਨੂੰ ਆਪਣੇ ਪਿੰਡ 'ਚੋਂ ਨਿਕਲ ਜਾਣ ਦਾ ਹੁਕਮ ਨਹੀਂ ਦੇ ਸਕਦੇ। ਜੇ ਤੁਹਾਨੂੰ ਕਿਸੇ 'ਤੇ ਇਤਰਾਜ਼ ਹੈ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋ ਜਾਂ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਾਓ ਕਿ ਇਹ ਬੰਦਾ ਆ ਮਾੜੇ ਕੰਮ ਕਰਦਾ ਅਤੇ ਅਸੀਂ ਇਹਨੂੰ ਇਸ ਤਰ੍ਹਾਂ ਸਜ਼ਾ ਦਿਵਾਉਣੀ ਚਾਹੁੰਦੇ ਹਾਂ। ਤੁਸੀਂ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਪਿੰਡਾਂ 'ਚੋਂ ਚਲੇ ਜਾਣ ਵਾਸਤੇ ਨਹੀਂ ਕਹਿ ਸਕਦੇ। ਫਿਰ ਉਹਨਾਂ ਨੂੰ ਨੀਵੀਂ ਪਾ ਕੇ ਬੈਠਣਾ ਪਿਆ। ਖੈਰ, ਜਦੋਂ ਸਿੱਖ ਇੰਗਲੈਂਡ ਵਿੱਚ ਜਾਂਦੇ ਨੇ, ਅਮਰੀਕਾ, ਕੈਨੇਡਾ ਜਾਂਦੇ ਨੇ, ਕੀ ਉੱਥੋਂ ਦੇ ਅਸਲ ਮਾਲਕ ਲੋਕ ਸਿੱਖਾਂ ਨਾਲ ਨਫ਼ਰਤ ਕਰਦੇ ਨੇ? ਨਹੀਂ, ਉਹ ਤਾਂ ਸਗੋਂ ਸਾਨੂੰ ਬਰਾਬਰ ਦਾ ਮਾਣ ਸਤਿਕਾਰ ਦਿੰਦੇ ਨੇ। ਉਹ ਕਾਨੂੰਨ ਸਾਡੇ 'ਤੇ ਵੀ ਉਹੀ ਲਾਗੂ ਹੁੰਦੇ ਨੇ ਜਿਹੜੇ ਉਹਨਾਂ ਲੋਕਾਂ 'ਤੇ ਹੁੰਦੇ ਨੇ। ਉਹ ਸਾਨੂੰ ਨਫ਼ਰਤ ਨਹੀਂ ਕਰਦੇ। ਚੰਗੇ ਸਿੱਖ ਭਾਈ ਉੱਥੇ ਉਹਨਾਂ ਦੇਸ਼ਾਂ 'ਚ ਅਫਸਰ ਬਣਦੇ ਨੇ, ਐਮ ਐਲ ਏ ਬਣਦੇ ਨੇ, ਮੈਂਬਰ ਪਾਰਲੀਮੈਂਟ ਬਣਦੇ ਨੇ, ਮੰਤਰੀ ਆਦਿਕ ਬਣਦੇ ਨੇ। ਕੈਨੇਡਾ ਬ੍ਰਿਟਿਸ਼ ਕੋਲੰਬੀਆ ਦਾ ਇੱਕ ਮੁੱਖ ਮੰਤਰੀ ਵੀ ਸਿੱਖ ਭਾਈ ਪੰਜ ਸਾਲ ਵਾਸਤੇ ਰਿਹਾ ਸੰਨ ਦੋ ਹਜ਼ਾਰ ਦੇ ਨੇੜੇ ਤੇੜੇ। ਮੈਂ ਉੱਥੇ ਰਹਿ ਕੇ ਆਇਆ, ਆਪ ਵੇਖ ਕੇ ਆਇਆ, ਆਪਣੇ ਸਿੱਖ ਭਾਈਆਂ ਨਾਲ ਉਹਦੇ ਬਾਰੇ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਵੀ ਬੜਾ ਹੀ ਨੇਕ ਇਨਸਾਨ ਹੈ ਅਤੇ ਜੇ ਇਹਦੇ ਵਿੱਚ ਕੋਈ ਗੁਣ ਸੀ ਤੇ ਤਾਂ ਹੀ ਤਾਂ ਇਹਨੂੰ ਮੁੱਖ ਮੰਤਰੀ ਬਣਾਇਆ ਗਿਆ। ਇੱਕ ਕੈਨੇਡਾ ਤੋਂ ਬਾਹਰ ਦਾ ਬੰਦਾ, ਪੰਜਾਬ ਦਾ ਬੰਦਾ ਉੱਥੇ ਜਾ ਕੇ ਬਾਹਰਲੇ ਦੇਸ਼ 'ਚ ਮੁੱਖ ਮੰਤਰੀ ਵੀ ਬਣ ਸਕਦਾ। ਉੱਥੋਂ ਦੇ ਲੋਕ ਨਫ਼ਰਤ ਨਹੀਂ ਕਰਦੇ। ਅਸੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਨਫ਼ਰਤ ਹੀ ਕਰ ਰਹੇ ਹਾਂ, ਹੋਰ ਸਾਨੂੰ ਆਉਂਦਾ ਹੀ ਕੁਝ ਨਹੀਂ ਹੈ। ਉਹ ਲੋਕ ਸਿੱਖਾਂ ਨੂੰ ਰੁਜ਼ਗਾਰ ਦਿੰਦੇ ਨੇ, ਗੁਰਦੁਆਰੇ ਬਣਾਉਣ ਦੀ ਇਜਾਜ਼ਤ ਦਿੰਦੇ ਨੇ, ਚੰਗੀਆਂ ਸੁੱਖ ਸਹੂਲਤਾਂ ਦਿੰਦੇ ਨੇ, ਪਰ ਅਸੀਂ ਭਈਆਂ ਨੂੰ ਗਾਲਾਂ ਦਿੰਦੇ ਹਾਂ, ਮੰਦਾ ਬੋਲਦੇ ਹਾਂ, ਉਹਨਾਂ ਨੂੰ ਨੀਚ ਕਹਿ ਕੇ ਅਪਮਾਨਿਤ ਕਰਦੇ ਹਾਂ। ਲਾਹਨਤ ਹੈ ਸਾਡੇ 'ਤੇ ਜਿਹੜੇ ਕਿ ਇਹੋ ਜਿਹੇ ਕੰਮ ਕਰਦੇ ਹਾਂ, ਬਹੁਤ ਭੈੜਾ ਹੈ। ਗੁਰਬਾਣੀ ਤਾਂ ਕਹਿੰਦੀ ਹੈ ਭਾਈ, ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੈ ਨ ਦਿਸੈ ਬਾਹਰਾ ਜੀਓ। ਫਿਰ ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਫਿਰ ਜਾਂ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੈ ਬਹੁਤ ਵਿਕਾਰਾ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਇਹ ਵੀ ਸਾਰਾ ਕੁਝ ਗੁਰਬਾਣੀ 'ਚ ਲਿਖਿਆ ਹੋਇਆ ਭਾਈ। ਕਦੀ ਗੁਰਬਾਣੀ ਸਮਝ ਕੇ ਪੜ੍ਹੋਗੇ, ਜ਼ਿੰਦਗੀ ਵਿੱਚ ਕਦੀ ਲਾਗੂ ਕਰੋਗੇ? ਗੁਰਬਾਣੀ ਦੀਆਂ ਡੀਂਗਾਂ ਤੇ ਮਾਰੀ ਜਾਣੀਆਂ ਕਿ ਇਹ ਤਾਂ ਸਰਬ ਸਰਬ ਸਮਰੱਥ ਸੰਸਾਰ ਦੇ ਭਲੇ ਵਾਸਤੇ ਗੁਰਬਾਣੀ ਗੁਰੂ ਸਾਹਿਬ ਨੇ ਲਿਖੀ ਹੋਈ ਹੈ। ਇਹ ਤਾਂ ਬ੍ਰਹਿਮੰਡ ਦਾ ਸਾਰੇ ਦੇ ਸਾਰੇ ਬ੍ਰਹਿਮੰਡੀ ਨਿਯਮ ਨੇ ਇਹਦੇ ਵਿੱਚ ਤਾਂ, ਇਹ ਤਾਂ ਹਰੇਕ ਇਨਸਾਨ ਦਾ, ਹਰੇਕ ਵਿਗਿਆਨ ਦਾ, ਇਹ ਤਾਂ ਬਹੁਤ ਉਹਦੇ ਨਾਲੋਂ ਨਿਯਮ ਪਿੱਛੇ ਨੇ ਅਤੇ ਗੁਰਬਾਣੀ ਤਾਂ ਬਹੁਤ ਅੱਗੇ ਦੀਆਂ ਗੱਲਾਂ ਕਰਦੀ ਹੈ। ਇਹੋ ਜਿਹੀਆਂ ਚੀਜ਼ਾਂ ਰੋਜ਼ ਸਟੇਜਾਂ 'ਤੇ ਸੁਣਨ ਨੂੰ ਮਿਲਦੀਆਂ ਨੇ ਅਤੇ ਅੱਜ ਕੱਲ੍ਹ ਸੋਸ਼ਲ ਮੀਡੀਏ 'ਤੇ ਬਹੁਤ ਕੁਝ ਇਹੋ ਜਿਹਾ ਲੋਕ ਪਾਈ ਵੀ ਜਾਂਦੇ ਨੇ, ਪਰ ਇਸ ਗੁਰਬਾਣੀ ਨੂੰ ਪੜ੍ਹਦੇ ਵੀ ਕਦੇ ਨਹੀਂ, ਇਹਨੂੰ ਸਮਝਦੇ ਵੀ ਕਦੇ ਨਹੀਂ ਅਤੇ ਇਹਨੂੰ ਲਾਗੂ ਵੀ ਕਦੇ ਨਹੀਂ ਕਰਦੇ। ਖੈਰ, ਮੈਂ ਤੁਹਾਡੇ ਸਾਹਮਣੇ ਗੁਰਬਾਣੀ ਦੇ ਵਿੱਚ ਆਏ ਭਈਆ ਸ਼ਬਦ ਰੱਖਣ ਲੱਗਿਆ। ਫਿਰ ਕੀ ਇਹਨਾਂ ਨੂੰ ਗੁਰਬਾਣੀ ਚੋਂ ਕੱਢ ਦਿਓਗੇ? ਹੈਗੇ ਤਾਂ ਬਹੁਤ ਵਾਰੀ, ਪਰ ਮੈਂ ਚਾਰ ਪੰਜ ਥਾਵਾਂ ਤੋਂ ਪੰਨਾ ਵਾਈ ਨੋਟ ਕਰ ਲਏ ਨੇ। ਗੁਰੂ ਸਾਹਿਬ ਕਹਿ ਰਹੇ ਨੇ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਜਬ ਦਸ ਮਾਸ ਉਰਧ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਪੰਨਾ ਛੇ ਸੌ ਚੁਰੰਜਾ। ਉਹ ਭਾਈ, ਉਹ ਭਈਆ, ਕਿਉਂ ਫੁੱਲਿਆ ਫੁੱਲਿਆ ਹੰਕਾਰਿਆ ਫਿਰਦਾ? ਇਹ ਇਕੱਲੇ ਭਈਆਂ ਨੂੰ ਨਹੀਂ ਕਿਹਾ, ਸਾਰੇ ਮਨੁੱਖਾਂ ਨੂੰ ਕਿਹਾ। ਕਬੀਰ ਜੀ ਤਾਂ ਆਪ ਭਈਏ ਸੀ ਅਤੇ ਉਹ ਇਹੋ ਹੀ ਸ਼ਬਦ ਵਰਤ ਰਹੇ ਨੇ। ਇਹ ਕੋਈ ਭਾਈ ਵਾਸਤੇ ਹੁੰਦਾ ਇਹ ਸ਼ਬਦ ਭਈਆ, ਉਚਾਰਨ ਦੇ ਵਿੱਚ ਫਰਕ ਹੈ। ਭਈਆ ਅਤੇ ਭਾਈ ਇਹਦਾ ਅਰਥ ਇੱਕੋ ਹੀ ਹੁੰਦਾ ਹੈ।
ਦਾਸਨ ਦਾਸ ਦਾਸ ਹੋਏ ਰਹੀਐ, ਜੋ ਜਨ ਰਾਮ ਭਗਤ ਨਿਜ ਭਈਆ। ਪੰਨਾ ਅੱਠ ਸੌ ਚੌਂਤੀ। ਭਾਈ ਦਾਸਾਂ ਦੇ ਦਾਸ ਬਣ ਕੇ ਰਹੋ, ਪ੍ਰਭੂ ਪਰਮਾਤਮਾ ਦੇ ਸੇਵਕ ਬਣ ਕੇ ਰਹੋ ਤੇ ਸਾਰਿਆਂ ਦੇ ਭਾਈ ਬਣ ਕੇ ਰਹੋ। ਹਰ ਹਰ ਸ਼ਰਧਾ ਸੇਜ ਵਿਛਾਈ, ਪ੍ਰਭ ਛੋੜ ਨ ਸਕੈ ਬਹੁਤ ਮਨ ਭਈਆ। ਅਸੀਂ ਤਾਂ ਪ੍ਰਭੂ ਪਰਮਾਤਮਾ ਨੂੰ ਆਪਣਾ ਪਤੀ ਮੰਨ ਲਿਆ। ਪੰਨਾ ਅੱਠ ਸੌ ਛੱਤੀ। ਸੰਗ ਨ ਕੋਈ ਭਈਆ ਬੇਬਾ, ਮਾਲ ਜੋਬਨ ਧਨ ਛੋੜ ਵੰਝੇਸਾ। ਪੰਨਾ ਦਾ ਇੱਕ ਹਜ਼ਾਰ ਵੀਹ। ਤੋਂ ਇਹ ਜਿਹੜੇ ਸ਼ਬਦ ਨੇ, ਇਹਨਾਂ 'ਚ ਚਾਰ ਵਾਰੀ ਮੈਂ ਭਈਆ ਸ਼ਬਦ ਤੁਹਾਡੇ ਸਾਹਮਣੇ ਲਿਆਂਦਾ ਕਿ ਗੁਰਬਾਣੀ 'ਚ ਵੀ ਭਈਆ ਸ਼ਬਦ ਆਇਆ ਬਹੁਤ ਵਾਰੀ। ਖੈਰ ਹੋਰ ਵੀ ਬਹੁਤ ਸਾਰੇ ਪੰਨੇ ਹੈਗੇ ਨੇ, ਇਹਨੂੰ ਬਹੁਤਾ ਸਮਾਂ ਇਹਦੇ 'ਤੇ ਖਰਚ ਨਾ ਕਰਕੇ ਮੈਂ ਸੰਖੇਪ ਦੇ ਵਿੱਚ ਹੀ ਕੇਵਲ ਲਿਆ। ਪਰ ਭਈਏ ਤੋਂ, ਕਿਸੇ ਇਨਸਾਨ ਤੋਂ ਨਫ਼ਰਤ ਨਾ ਕਰੋ। ਗੁਰੂ ਸਾਹਿਬ ਨੇ ਚੰਗੇ ਇਨਸਾਨ ਬਣਨ ਵਾਸਤੇ ਪ੍ਰੇਰਨਾ ਕੀਤੀ ਹੈ। ਅਸੀਂ ਤਾਂ ਇੱਕ ਚਮਾਰ ਨੂੰ ਵੀ ਮੱਥਾ ਟੇਕਦੇ ਹਾਂ। ਗੁਰਬਾਣੀ ਦੇ ਵਿੱਚ ਚਮਾਰ ਦੀ ਬਾਣੀ ਵੀ ਹੈ, ਇਹਦੇ ਵਿੱਚ ਜੁਲਾਹੇ ਦੀ ਹੈ, ਛੀਂਬੇ ਦੀ ਹੈ, ਨਾਈ ਦੀ ਹੈ, ਬ੍ਰਾਹਮਣ ਦੀ ਹੈ, ਜੱਟ ਦੀ ਹੈ, ਖੱਤਰੀ ਦੀ ਹੈ। ਸਾਰਿਆਂ ਨੂੰ ਇੱਕੋ ਮੰਚ ਦੇ ਉੱਤੇ ਗੁਰੂ ਨਾਨਕ ਸਾਹਿਬ ਨੇ ਇਕੱਠੇ ਕਰਨ ਦਾ ਭਰਪੂਰ ਯਤਨ ਕੀਤਾ, ਪਰ ਅਸੀਂ ਇਹਨੂੰ ਸਮਝ ਨਹੀਂ ਸਕੇ। ਮੈਂ ਇੱਕ ਵਾਰੀ ਝਾਰਖੰਡ ਦੇ ਵਿੱਚ, ਯੂਪੀ ਝਾਰਖੰਡ ਦੇ ਵਿੱਚ ਮੈਂ ਬਹੁਤ ਪਹਿਲਾਂ ਪ੍ਰਚਾਰ ਵਾਸਤੇ ਗਿਆ, ਬਾਰਾਂ ਚੌਦਾਂ ਸਾਲ ਹੋ ਗਏ। ਉੱਥੇ ਮੈਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਸਟੇਜ ਦੇ ਉੱਤੇ ਬ੍ਰਾਹਮਣਵਾਦ ਦੇ ਵਿਰੁੱਧ ਬਹੁਤ ਕਠੋਰ ਸ਼ਬਦ ਵਰਤ ਲਏ ਕਿ ਬ੍ਰਾਹਮਣਾਂ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ, ਵਹਿਮਾਂ ਭਰਮਾਂ ਪਖੰਡਾਂ ਦੀਆਂ, ਜਾਤਾਂ ਪਾਤਾਂ ਦੀਆਂ ਗੱਲਾਂ ਮੈਂ ਸਾਰੀਆਂ ਸੁਣਾ ਦਿੱਤੀਆਂ। ਮੈਨੂੰ ਬਾਅਦ ਦੇ ਵਿੱਚ ਉੱਥੋਂ ਦੇ ਪ੍ਰਬੰਧਕਾਂ ਨੇ ਦੱਸਿਆ, ਕਹਿੰਦੇ ਸਾਡਾ ਤਾਂ ਮੱਥੇ 'ਚ ਪਸੀਨੇ ਦੀਆਂ ਬੂੰਦਾਂ ਟਪਕਣ ਲੱਗ ਪਈਆਂ ਸੀ ਕਿ ਲੈ ਇਹ ਬੰਦਾ ਇੱਥੇ ਮਰਵਾ ਕੇ ਜਾਊਗਾ ਸਾਨੂੰ, ਕਿਉਂਕਿ ਇੱਥੇ ਹਿੰਦੂ ਵੀ ਬਹੁਤ ਸਾਰੇ, ਬ੍ਰਾਹਮਣ ਵੀ ਬਹੁਤ ਸਾਰੇ ਇਸ ਗੁਰਪੁਰਬ 'ਤੇ ਸੁਣਨ ਵਾਸਤੇ ਆਏ ਹੋਏ ਨੇ। ਸਾਡੇ ਨੇੜੇ ਤੇੜੇ ਜਾਣ ਪਛਾਣ ਲਈ ਹਿੰਦੂ ਅਤੇ ਬ੍ਰਾਹਮਣ ਆਲੇ ਦੁਆਲੇ ਬੈਠੇ ਹੋਏ ਨੇ, ਗੁਰਦੁਆਰੇ 'ਚ ਆਏ ਹੋਏ ਨੇ। ਪਰ ਸਾਨੂੰ ਲੱਗਦਾ ਸੀ ਕਿ ਅੱਜ ਤੂੰ ਸਾਡੀ ਲੜਾਈ ਪਵਾ ਕੇ ਜਾਵੇਂਗਾ, ਦੰਗੇ ਹੋਣਗੇ। ਅਖੀਰ ਦੇ ਵਿੱਚ ਮੈਂ ਜਿਹੜਾ ਪੰਜਾਂ ਮਿੰਟਾਂ 'ਚ ਬੋਲਿਆ, ਕਹਿਣ ਲੱਗੇ ਹੁਣ ਸਾਡਾ ਕਲੇਜਾ ਠੰਡਾ ਹੋ ਗਿਆ। ਮੈਂ ਕੀ ਬੋਲਿਆ ਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਸੇ ਮਨੁੱਖ ਨੂੰ ਨਫ਼ਰਤ ਨਹੀਂ ਕੀਤੀ, ਭਾਵੇਂ ਉਹ ਕਿਸੇ ਵੀ ਜਾਤ ਦਾ, ਸਭ ਨੂੰ ਪਿਆਰ ਕੀਤਾ, ਪਰ ਉਹਦੇ ਚੰਗੇ ਮੰਦੇ ਗੁਣ ਨੇ ਜਾਂ ਔਗਣ ਨੇ, ਉਹਦੇ ਵਿਹਾਰ ਦੀ ਨਿਰਾਦਰ ਕੀਤਾ ਜਾਂ ਆਦਰ ਕੀਤਾ, ਕਿ ਉਹ ਕਿਹੋ ਜਿਹੇ ਗੁਣਾਂ ਦਾ ਧਾਰਨੀ ਹੈ ਜਾਂ ਔਗਣਾਂ ਨਾਲ ਭਰਿਆ ਹੋਇਆ। ਭਾਵੇਂ ਉਹ ਉੱਚੀ ਜਾਤ ਦਾ ਬ੍ਰਾਹਮਣ ਵੀ ਹੈ, ਜੇ ਚੰਗਾ ਇਨਸਾਨ ਨਹੀਂ ਬਣ ਸਕਿਆ, ਗੁਣਵਾਨ ਨਹੀਂ ਬਣ ਸਕਿਆ, ਅਸੀਂ ਉਹਦੀ ਜਾਤ ਤੋਂ ਕੁਝ ਨਹੀਂ ਲੈਣਾ।
ਜੇ ਇੱਕ ਨੀਵੀਂ ਜਾਤ ਦਾ ਆਖਿਆ ਜਾਂਦਾ ਸ਼ੂਦਰ ਵੀ ਹੈ, ਗੁਰੂ ਸਾਹਿਬ ਨੇ ਉਹਨੂੰ ਵੀ ਗਲ ਨਾਲ ਲਾਇਆ ਕਿ ਅਸੀਂ ਉਹਦੀ ਜਾਤ ਪਿੱਛੇ ਨਹੀਂ ਜਾਣਾ, ਉਹਦੇ ਚੰਗੇ ਕੰਮਾਂ ਵੱਲ ਜਾਣਾ। ਉਹ ਭਲਿਓ ਆਪੀ ਰੋਜ਼ ਕਹਿੰਦੇ ਹੋ ਕਿ ਪੰਜ ਪਿਆਰੇ ਵੀ ਪੰਜਾਬ ਤੋਂ ਬਾਹਰ ਦੇ ਸੀ ਤੇ ਉਹ ਪੰਜਾਂ ਨੂੰ ਭਾਈ ਬਣਾਇਆ ਗੁਰੂ ਸਾਹਿਬ ਨੇ। ਫਿਰ ਸਾਨੂੰ ਲੰਗਰ ਕਹਿੰਦੇ ਹੋ ਕਿ ਦੇਖੋ ਜੀ ਲੰਗਰ ਸਾਰੇ ਅਸੀਂ ਬਰਾਬਰ ਬੈਠ ਕੇ ਛਕਦੇ ਹਾਂ, ਕੋਈ ਉੱਚਾ ਨੀਵਾਂ ਨਹੀਂ ਹੁੰਦਾ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦੇਖੋ ਜੀ ਚਾਰ ਦਰਵਾਜ਼ੇ ਨੇ, ਉਹ ਜਾਤਾਂ ਪਾਤਾਂ ਨੂੰ ਮਿਟਾਉਣ ਵਾਸਤੇ ਨੇ। ਅਸੀਂ ਤਾਂ ਦੁਨੀਆ ਭਰ ਦੇ ਵਿੱਚ ਹੀ ਲੰਗਰ ਲਾਉਂਦੇ ਹਾਂ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ। ਪਰ ਆ ਭਈਆ ਭਈਆ ਸ਼ਬਦ ਕਹਿ ਕੇ ਪੰਜਾਬ ਦੇ ਵਿੱਚ ਇਹਨਾਂ ਭਲੇ ਇਨਸਾਨਾਂ ਦਾ ਅਪਮਾਨ ਭਾਈ ਕਿਉਂ ਕਰਦੇ ਹੋ? ਚਾਹੀਦਾ ਤਾਂ ਇਹ ਸੀ ਕਿ ਇਹਨਾਂ ਦੇ ਵੀ ਤੁਸੀਂ ਸੰਭਾਲ ਕਰਦੇ, ਦੇਖਭਾਲ ਕਰਦੇ, ਇਹਨਾਂ ਨਾਲ ਪਿਆਰ ਕਰਦੇ ਤੇ ਇਹ ਤਾਂ ਸਾਡੇ ਆਪਣੇ ਸੀ, ਇਹ ਬੇਗਾਨੇ ਨਹੀਂ ਹੁੰਦੇ। ਗੁਰੂ ਨਾਨਕ ਸਾਹਿਬ ਨੇ ਸਾਰੀ ਮਨੁੱਖ ਜਾਤੀ ਨੂੰ ਆਪਣੇ ਗਲ ਨਾਲ ਲਾਇਆ, ਸਾਰਿਆਂ ਨਾਲ ਪਿਆਰ ਕੀਤਾ, ਸਾਨੂੰ ਬਰਾ ਸਾਰਿਆਂ ਨੂੰ ਬਰਾਬਰ ਦੇ ਇਨਸਾਨ ਬਣਾਇਆ। ਤੇ ਅਗਲੇ ਹਿੱਸੇ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਭਾਰਤ ਦੇ ਵਿੱਚ ਕਿੱਥੋਂ ਕਿੱਥੋਂ ਤਾਈਂ ਸਹਿਜਧਾਰੀ ਸਿੱਖ ਗੁਰੂ ਨਾਨਕ ਨਾਮ ਲੇਵਾ ਸੰਗਤ ਕਿਹੜੇ ਕਿਹੜੇ ਨਾਮਾਂ ਥੱਲੇ ਜੀਵਨ ਬਤੀਤ ਕਰ ਰਹੀ ਹੈ, ਕਿੰਨੀ ਕੁ ਉਹਨਾਂ ਦੀ ਗਿਣਤੀ ਹੈ। ਅਗਲੇ ਹਿੱਸੇ ਵਿੱਚ ਮੈਂ ਤੁਹਾਡੇ ਨਾਲ ਉਹ ਸਾਂਝਾ ਕਰਾਂਗਾ। ਇਸ ਹਿੱਸੇ ਨੂੰ ਜਿਹੜਾ ਕਿ ਮੈਂ ਬੋਲਿਆ ਗਿਆ, ਤੁਸੀਂ ਕਿੰਨਾ ਕੁ ਪਸੰਦ ਕਰਦੇ ਹੋ, ਆਪਣੇ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।